ਵਾਹ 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 ਵਾਹ, ਆਪਾਂ ਵੀ ਪਿਓਰ ਪੇਂਡੂ ਔਰ ਇਸ ਗੱਲ ਤੇ ਫਖਰ ਹੈ।
ਹੋਰੀ ਲੜ ਰਹੇ ਹੋ ਪਹਿਲਾਂ ਦਿੱਲੀ 'ਚ, ਹਨਾ? ਅਹ ਕਿਹੋ ਜਿਹਾ ਮਾਹੌਲ ਲੱਗਦਾ ਹੈਗਾ, ਕਿਉਂਕਿ ਹੁਣ ਬਾਬਾ ਵਿੱਚ ਚੁੱਕੇ ਹੋ, ਕਿਸ ਤਰ੍ਹਾਂ ਲੱਗਦਾ?
ਬਹੁਤ ਅੱਛਾ ਲੱਗ ਰਿਹਾ। ਡੇ ਬਾਈ ਡੇ ਲੋਕਾਂ ਨੂੰ ਲੋਕਾਂ ਦਾ ਸੁਭਾਅ ਮੈਂ ਜਾਣ ਰਿਹਾ। ਮੈਨੂੰ ਖੈਰ ਪਤਾ ਸੀ, ਪਹਿਲਾਂ ਗਾ ਗੂ ਕੇ ਚੱਲ ਜਾਂਦਾ ਸੀ, ਲੋਕਾਂ ਨੂੰ ਮੇਰੇ ਬਾਰੇ ਨਹੀਂ ਸੀ ਪਤਾ। ਜਿਵੇਂ ਜਿਵੇਂ ਪਤਾ ਲੱਗ ਰਿਹਾ, ਉਹਨਾਂ ਨੂੰ ਲੱਗ ਰਿਹਾ ਯਾਰ ਇਹ ਸਾਡਾ ਆਪਣਾ ਹੀ ਭਰਾ, ਸਾਡਾ ਆਪਣਾ ਵੀਰਾ ਆ, ਸਾਡਾ ਆਪਣਾ ਬਾਈ ਆ, ਇਹ ਕੋਈ ਏਡੀ ਗੱਲ ਨਹੀਂ। ਓਪਰਾਪਨ ਦੂਰ ਹੋ ਰਿਹਾ, ਕਲੋਜ਼ਨੈਸ ਆ ਰਹੀ ਹੈ ਔਰ ਰਿਸ਼ਤੇ ਪੀੜੇ ਹੋ ਰਹੇ ਆ, ਪਕੜ ਵੱਧ ਰਹੀ ਹੈ।
ਕਿਸਾਨ ਲਗਾਤਾਰ ਕਿਸਾਨਾਂ ਵੱਲੋਂ ਜਿਹੜਾ
ਲਗਾਤਾਰ ਵਿਰੋਧ ਹੋ ਰਿਹਾ, ਕਿਸਾਨ ਕਰ ਰਹੇ ਆ, ਕੀ ਕਾਰਨ?
ਤੁਸੀਂ ਦੇਖ ਲਓ ਵਿਰੋਧ, ਵਿਰੋਧ ਦੇ ਵਿੱਚ ਮੈਂ ਕਿਸ ਤਰ੍ਹਾਂ ਮੇਰਾ ਬਿਹੇਵੀਅਰ ਦੇਖੋ, ਬਸ ਇਹ ਗੱਲ ਕਰਿਆ ਕਰੋ, ਇਹ ਗੱਲ ਕਰਿਆ ਕਰੋ। ਆ ਤੀਜੀ ਵਾਰੀ ਮੈਂ ਜਾ ਆਇਆ, ਮੈਨੂੰ ਜੇ ਭਰਾਵਾਂ ਨਾਲ ਪਿਆਰ ਨਾ ਹੋਵੇ ਉਹਨਾਂ ਨਾਲ ਤੇ ਮੈਂ ਕਦੀ ਨਾ ਜਾਵਾਂ। ਮੈਨੂੰ ਸਾਰਾ ਜਹਾਨ ਰੋਕਦਾ ਕਿ ਕੁਝ ਹੋ ਸਕਦਾ ਕੁਛ, ਮੈਂ ਕਿਹਾ ਨੋ, ਮੇਰੇ ਭਾਈ ਆ, ਉਹ ਕ੍ਰਿਮੀਨਲ ਨਹੀਂਗੇ। ਉਹਨਾਂ ਨੂੰ ਜੋ ਮਰਜ਼ੀ ਲੋਕਾਂ ਨੇ ਕਿਹਾ, ਮੈਂ ਹਮੇਸ਼ਾ ਗੈਰਤਮੰਦ ਹੀ ਕਿਹਾ ਉਹਨਾਂ ਨੂੰ। ਇੱਕੋ ਹੀ ਲਫ਼ਜ਼ ਮੇਰਾ ਹੁੰਦਾ, ਗੈਰਤਮੰਦ। ਗੈਰਤਮੰਦ ਕੌਣ ਹੁੰਦਾ? ਅਣਖ ਵਾਲਾ ਬੰਦਾ ਜਿਹੜਾ ਆਪਣੇ ਹੱਕਾਂ ਲਈ ਲੜਦਾ। ਪਰ ਉਹਨਾਂ ਨੂੰ ਮੈਂ ਇੱਕੋ ਹੀ ਮਿੰਨਤ ਪਾਉਂਗਾ ਕਿ ਪਿੰਡਾਂ ਵਿੱਚ ਯਾਰ ਮੈਨੂੰ ਜਾਣ ਨਹੀਂ ਦਿੰਦੇ, ਮੈਂ ਸਾਰੇ ਪਿੰਡਾਂ 'ਚ ਫਿਰਨਾ ਚਾਹੁੰਦਾ ਤੇ ਮੈਨੂੰ ਇਜਾਜ਼ਤ ਦੇ ਦੇਣ, ਪਿੰਡ ਪਿੰਡ ਇੱਕ ਇੱਕ ਜੀ ਨੂੰ ਮੈਂ ਮਿਲਾਂ। ਇਹ ਇਹ ਤੁਸੀਂ ਮੀਡੀਆ ਵਾਲਿਓ, ਤੁਸੀਂ ਕਰੋ ਮੇਰੇ ਵੱਲੋਂ ਰਿਕੁਐਸਟ, ਮੈਂ ਮੇਰੀ ਤਾਂ ਨਹੀਂ ਮੰਨੀ।
ਅਹ ਕਰਮਜੀਤ ਅਨਮੋਲ ਨੇ ਮੁਕਾਬਲੇ 'ਚ ਕਹਿੰਦੇ ਇੱਕ ਦਿਨ ਚਾਹ ਪੀਣੀ ਆ ਹੰਸਰਾਜ ਹੰਸ ਹੋਰਾਂ ਨਾਲ ਬੈਠ ਕੇ।
ਹਾਂਜੀ ਹਾਂ, ਮੈਂ ਇੰਤਜ਼ਾਰ ਕਰ ਰਿਹਾ, ਉਹ ਵੀ ਬਿਜੀ ਹੋਣੇ ਜਿੱਦਾਂ ਮੈਂ ਹੁਣ ਤੁਰਿਆ ਫਿਰਦਾ ਸੀ, ਕਿਤੇ ਇਕੱਠੇ ਹੋ ਗਏ। ਅਸੀਂ ਪਹਿਲਾਂ ਵੀ ਚਾਹਾਂ ਪੀਂਦੇ ਰਹੇ, ਮਿਲਦੇ ਰਹੇ, ਛੋਟਾ ਵੀਰ ਹੈ, ਹੁਣ ਵੀ ਚਾਹ ਪੀਵਾਂਗੇ। ਅਸੀਂ ਇਦਾਂ ਦੀ ਸਿਆਸਤ ਨਹੀਂ ਕਰਨੀ ਕਿ ਐਵੇਂ ਨਫ਼ਰਤ ਭਰੀ ਜੀ। ਪਿਆਰ ਨਾਲ ਉਹ ਕੀ ਕਰ ਸਕਦੇ ਉਹ ਦੱਸਣਗੇ, ਮੈਂ ਕੀ ਕਰ ਸਕਦਾ ਮੈਂ ਦੱਸਾਂਗਾ, ਜਿਹੜਾ ਕੋਈ ਪਹਿਲਾ ਐਮਪੀ ਤੁਸੀਂ ਚੁਣਿਆ ਉਹ ਦੱਸੇਗਾ, ਫਿਰ ਲੋਕੀ ਦੱਸਣਗੇ।
ਕਿ- ਕਿਤੇ ਜੇ ਬਨ- ਅਹ ਚੁਣਦੇ ਚੁਣਿਆ ਜਾਂਦਾ ਹੈਗਾ, ਜਿਵੇਂ ਤੁਸੀਂ ਬਾਹਰ ਵੀ ਗੱਲ ਕੀਤੀ, ਤਾਂ ਕਿਸਾਨਾਂ ਨੂੰ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਹੋ ਵੀ ਜੇ ਚੁਣੇ ਜਾਂਦੇ ਨੇ ਹੰਸਰਾਜ ਹੰਸ ਤੋਂ?
ਜੇ ਦੇਖੋ, ਮੈਂ ਤਾਂ ਉਹਨਾਂ ਤੇ ਵਿਸ਼ਵਾਸ ਕਰਕੇ ਚੱਲ ਜਾਂਦਾ ਜਿੱਥੇ ਬੁਲਾਉਂਦੇ ਆ। ਮੈਂ ਇਹ ਵੀ ਕਿਹਾ ਸੀ ਬਿਨਾਂ ਗਨਮੈਨਾਂ ਤੋਂ ਵੀ ਆ ਜਾਣਾ, ਪੰਜ ਕੁ ਬੰਦੇ ਤੁਸੀਂ ਆ ਜਾਓ, ਗਨਮੈਨ ਨਹੀਂ ਹੋਣਗੇ ਮੇਰੇ ਨਾਲ, ਇਹ ਕਿਹਾ ਸੀ ਮੈਂ। ਉਹ ਹੁਣ ਉਹ ਵੀ ਤਾਂ ਮੇਰੇ ਤੇ ਯਕੀਨ ਕਰਨ, ਜਦ ਮੇਰੇ ਕੋਲ ਕੋਈ ਪਾਵਰ ਹੀ ਨਹੀਂ ਹੈ। ਪਹਿਲੀ ਵਾਰੀ ਐਮਪੀ ਦਿੱਲੀਓਂ ਬਣਿਆ ਸੀ, ਪੰਜਾਬ ਤੋਂ ਇੱਕ ਵਾਰੀ ਯਕੀਨ ਕਿਸੇ ਕਿਸੇ ਨਾ ਕਿਸੇ ਲੈਵਲ ਤੇ ਯਕੀਨ ਕਰਨਾ ਚਾਹੀਦਾ। ਉਦੋਂ ਮੇਰੇ ਪੱਲੇ ਕੱਖ ਨਹੀਂ ਸੀਗਾ, ਨਾ ਮੈਨੂੰ ਪਤਾ ਸੀ, ਨਵਾਂ ਨਵਾਂ ਐਮਪੀ ਬਣਿਆ ਜਦੋਂ ਪਹਿਲਾ ਅੰਦੋਲਨ ਹੋਇਆ। ਹੁਣ ਮੈਂ ਗੱਲ ਨੂੰ ਸਮਝ ਗਿਆ, ਇੱਕ ਵਾਰੀ ਮੇਰੇ ਤੇ ਯਕੀਨ ਕਰਕੇ ਮੈਨੂੰ ਆਸ਼ੀਰਵਾਦ ਦੇਣ, ਤੇ ਜੇ ਫੇਰ ਮੈਂ ਕੰਮ ਨਾ ਕਰਾਂ ਫੇਰ ਮੈਂ ਗੁਨਾਹਗਾਰ ਵੀ ਹਾਂ, ਸਜ਼ਾ ਦਾ ਹੱਕਦਾਰ ਹਾਂ। ਜਦ ਮੇਰੀ ਪਰਫਾਰਮੈਂਸ ਹੀ ਨਹੀਂ ਦੇਖੀ ਤੇ ਫਿਰ ਉਸ ਤੋਂ ਪਹਿਲਾਂ ਹੀ ਕਹੀ ਜਾਓ ਖਰੇ ਇਹਨੇ ਕਰਨਾ ਕਿ ਨਹੀਂ ਕਰਨਾ, ਖਰੇ ਇਹਨੇ।
ਲਾਸਟ ਲਾਸਟ ਗੱਲ, ਕਿਤੇ ਯੁਵਰਾਜ ਹੋਰੀ ਜਾਂ ਫੈਮਿਲੀ ਵੀ ਕਹਿੰਦੀ ਆ ਕਿ ਔਖੀ ਕੰਸਟੀਟਿਊਂਸੀ ਹੈ, ਸਿੱਧਾ ਜਾ ਕੇ ਵਿੱਚ ਵੜ ਜਾਂਦੇ ਹੋ ਕਿਸਾਨਾਂ ਦੇ ਜਾਂ ਕੁਛ।
ਉਹ ਬੱਚੇ ਮੇਰੇ ਬਹੁਤ ਘਬਰਾ ਜਾਂਦੇ, ਮੇਰੇ ਦੋਸਤ ਵੀ, ਵੈਲ ਵਿਸ਼ਰ ਵੀ, ਮੇਰੇ ਨਾਲ ਦੇ ਵੀ।
ਲੇਕਿਨ ਮੈਨੂੰ ਕਦੀ ਵੀ ਖੌਫ ਨਹੀਂ ਲੱਗਾ। ਉਹਦੇ ਕਬਜ਼ਾ ਕੁਦਰਤ 'ਚ ਜਾਨ ਆ, ਬੰਦੇ ਤੇ ਮਰੋੜ ਲੱਗ ਕੇ ਵੀ ਮਰ ਜਾਂਦੇ ਯਾਰ, ਐਡੀ ਕਿਹੜੀ ਗੱਲ ਆ। ਮੇਰੇ ਭਰਾ ਆ ਉਹ ਤਾਂ, ਉਹ ਤਾਂ ਮੈਨੂੰ ਪਲ ਪਲਕਾਂ ਵਿਛਾ ਦੇਣਗੇ ਜਦੋਂ ਗੁੱਸਾ ਉਤਰ ਗਿਆ। ਉਹ ਤਾਂ ਮੈਨੂੰ ਫਿਰ ਗਨਮੈਨਾਂ ਦੀ ਵੀ ਨਹੀਂ ਲੋੜ ਪੈਣੀ। ਆ ਜਿਹੜੀਆਂ ਡਾਂਗਾਂ ਫੜੀਆਂ ਨਾ, ਉਹਨਾਂ ਨੇ ਕਹਿਣਾ ਸਾਡੇ ਕੋਲ ਬਥੇਰੀਆਂ ਡਾਂਗਾਂ, ਹੁਣ ਤੂੰ ਗਨਮੈਨ ਨਾ ਰੱਖਿਆ ਕਰ, ਅਸੀਂ ਤੇਰੇ ਨਾਲ ਜਾਂਦੇ। ਮੈਨੂੰ ਪਤਾ ਨਾ, ਯਕੀਨ ਹੈ। ਕਿਸੇ ਨੇ ਕਿਹਾ ਸੀ ਕਿ ਸਰਕਾਰ ਜਿਹਨੂੰ ਮੈਂ ਬਹੁਤ ਪਿਆਰ ਕਰਦਾ, ਉਹ ਕਿਉਂ ਨਹੀਂ ਮੈਨੂੰ ਪਿਆਰ ਕਰਦਾ? ਉਹ ਪਿਆਰ ਨਹੀਂ ਕਰ ਰਿਹਾ। ਮੈਂ ਬਹੁਤ, ਉਹ ਕਹਿੰਦੇ ਮਿਕਦਾਰ ਵਧਾ ਦਿਓ, ਹੋਰ ਪਿਆਰ ਕੁਆਂਟੀਟੀ ਵਧਾ ਦਿਓ, ਆਖਿਰ ਉਹ ਪਿਆਰ ਕਰਨਾ। ਠੀਕ ਹੈ, ਮੈਂ ਗਿਵ ਅਪ ਨਹੀਂ ਕਰਦਾ। ਮੈਂ ਕਹਿੰਦਾ ਨਹੀਂ, ਮੈਂ ਪੱਥਰ ਤੋਂ ਮੋਮ ਬਣਾਉਣਾ ਹੀ ਬਣਾਉਣਾ। ਜੇ ਉਹਨਾਂ ਨੂੰ ਗੁੱਸਾ ਹੈ ਤਾਂ ਉਹਦੇ ਪਿੱਛੇ ਕੋਈ ਰੀਜ਼ਨ ਤਾਂ ਹੈ, ਦਲੀਲ ਤਾਂ ਹੈ।